ਤੁਹਾਡੀ ਕਾਬਲੀਅਤ ਤੇ ਕੋਈ ਸ਼ੱਕ ਨਹੀਂ ਲੇਕਿਨ ਐਸਐਚਓ ਬਸਤੀ ਜੋਧੇਲ ਸਾਹਿਬ ਨੇ ਤੁਹਾਨੂੰ ਮਿਸਗਾਈਡ ਕਰਿਆ ਤੁਹਾਡੇ ਦੇ ਮਾਨਸੀਤਾ ਜੀ ਨੂੰ ਭੇਜਤਾ ਜਾ ਬਾਈ ਮੇਰੇ ਵੱਡੇ ਭਰਾ ਲੱਗੇ ਨੇ ਤੇਰਾ ਇਨਸਾਫ ਹੋਊਗਾ ਉਹ ਕਹਿੰਦਾ ਮੈਨੂੰ ਹੀ ਗਿਆ ਤਾ ਜਿੱਤਿਆ ਬੈਣ ਜੀ ਤੇਰੇ ਤੇ ਵੀ ਮੈਂ ਰੁਕ ਜਾਓ ਤੁਸੀਂ ਕਿਹਾ ਕਿ ਨਹੀਂ ਕਿਹਾ ਕਿ ਦੁਬਾਰਾ ਮੈਂ ਕਿੰਨਾ ਨੂੰ ਪਹੁੰਚ ਬਿਲਕੁਲ ਤੁਸੀਂ ਕਿਹਾ ਜੀ ਤੁਸੀਂ ਫੇਵਰ ਕੀਤੀ ਲੇਕਿਨ ਤਾਂ ਕਿ ਫਿਰ ਤੁਸੀਂ ਨੂੰ ਕਿਹਾ ਤਾਂ ਕਿ ਤੇਰੇ ਜੁੱਤੀਆਂ ਪਹਿਣੀਆਂ ਸੀ ਤੂੰ ਹੁਲਕੇ ਪਹਿਣੀਆਂ ਸਰ ਜੇ ਝੂਠ ਬੋਲੇਗਾ ਤਾਂ ਲਓ ਨਾ ਅੱਗੋਂ ਕਿਹਦੀ ਹਿੰਮਤ ਪੇਗੀ ਸਾਹ ਬਲੋ ਜਾਣੀ ਜੁੱਤੀਆਂ ਇਹਦੀ ਹਿੰਮਤ ਪੇਗੀ ਪੁਲਿਸ ਦੀ ਮਰਦ ਕਰਨ ਦੀ ਸਾਰੇ ਦਾ ਆਪਣੇ ਆਪਣੇ ਪੰਗੇ ਪਵਾ ਕੇ ਖੋਦੇ ਪੰਗੇ ਪਵਾ ਕੇ ਮਦਦ ਨੂੰ ਦੀ ਪੁਲਿਸ ਬ੍ਰਾਹਮਣ ਬੰਦਾ ਯਾਰ ਬ੍ਰਾਹਮਣ ਸੱਚਾ ਹੁੰਦਾ ਯਾਰ ਬ੍ਰਾਹਮਣ ਸੱਚਾ ਹੋ ਜਾਂਦਾ ਜੇ ਮੈਂ ਮੰਨ ਬ੍ਰਾਹਮਣ ਸੱਚਾ ਹੋ ਗਿਆ ਸੱਚਾ ਹੋ ਗਿਆ ਤੂੰ ਸਰ ਪਰ ਗੱਲ ਗਲਤ ਨਹੀਂ ਕਰੂੰਗਾ ਸਰ ਮੈਂ ਠੋਠੇ ਹੋਗੇ ਤੂੰ ਪੁੱਲ ਦਾ ਦਮੰਦ ਤੂੰ ਪੁੱਲ ਦਾ ਦਮੰਦ ਇਹ ਨਹੀਂ ਕਿ ਤੂੰ ਸੱਚਾ ਹੋ ਗਿਆ ਸਰ ਜੇ ਮੈਂ ਤੁਹਾਨੂੰ ਕੋਈ ਗਲਤ ਗੱਲ ਕੀਤੀ ਤਾਂ ਮਾਫੀ ਹੈ ਬਟ ਸਰ ਤੁਸੀਂ ਗਲਤ ਬੋਲਦੇ ਹੋ ਇਸ ਲਈ ਮੈਂ ਦੇਖੋ ਜੀ ਮੈਨੂੰ ਇੱਕ ਹੀ ਬਰਦਾ ਸਰ ਇੱਕ ਮੈਂ ਵੀ ਅੱਗੇ ਸਰ ਸੈਲਫ ਸੈਟ ਦਾ ਬੰਦਾ ਮੈਂ ਮੈਨੇਜਰ ਦੀ ਹੋਰ ਚੋੜਾ ਸਾਲ ਹੋ ਗਏ ਮੈਨੂੰ ਬਰਕਤ ਜੈਰੀ ਤੁਹਾਡੀ ਤਾਂ ਗੁਨਾਹਗਰ ਬਣ ਗਿਆ ਸਾਈ ਤੁਸੀਂ ਸੀਗਾ ਮੈਂ ਕਹਿੰਦਾ ਕਿਹਾ ਸੀ ਉਹ ਵੀ ਕਿਹਾ ਰਿਹਾ ਤੁਹਾਨੂੰ ਬੋਲੂਗਾ ਤੇ ਮੈਂ ਕਰਨਾ ਹੀ ਸੀ ਜੇ ਚੂੜ ਬੋਲਦਾ ਪਰ ਚੂੜ ਨਹੀਂ ਬੋਲਿਆ ਸਰ ਉਹਦੀ ਕੀ ਹਿੰਮਤ ਤੇ ਖਾ ਦਿਓ ਗੱਲ ਖਤਮ ਕਰੋ ਹਾਂਜੀ ਛੱਡ ਦਿਓ ਸਰ ਜੇ ਤੁਹਾਨੂੰ ਲੱਗਦਾ ਕਲੀਨ ਚੇਟਾ ਨੂੰ ਛੱਡ ਦਿਓ ਯਾਰ ਅਸੀਂ ਅਸੀਂ ਕੋਈ ਦਰਖਾਸਤ ਨਹੀਂ ਦਰਖਾਸਤ ਨਹੀਂ ਕਰਦੇ ਨਹੀਂ ਸਰ ਬੰਦੇ ਨੂੰ ਬੁਲਾ ਦੇ ਤਾਂ ਦਾਣਾ ਭੇਜ ਦੇ ਬੀ ਲੀਡਰੀ ਚਮਕਾਈ ਜਾ ਰਹੀ ਹੈ ਹੋਰ ਕੋਈ ਮਾਮਲਾ ਨਹੀਂ ਹੈਗਾ ਅੱਛਾ ਜੀ ਸਮਝ ਗਏ ਹੋ ਨਾ ਚੱਡਾ ਹੀ ਛਾੜੇ ਛੋਟੇ ਭਰਾਣੇ ਜੀ ਇਹਨਾਂ ਦੇ ਬੰਦੇ ਨੇ ਗਲਤ ਇਨਫੋਰਮੇਸ਼ਨ ਦਿੱਤੀ ਇਹਨਾਂ ਖੋਹ ਹੋਈ ਆ ਔਰ ਮੈਂ ਇਹ ਹੀ ਗੱਲ ਕੀਤੀ ਜੇ ਚੱਡਾਈ ਦਾ ਫੋਨ ਆ ਤਾਂ ਤੁਹਾਨੂੰ ਅੰਦਰ ਦੇ ਦੇਣਾ ਸੀਗਾ ਕਾਨੂੰਨੀ ਕਾਰਵਾਈ ਕਰਕੇ ਸਿੱਧੀ ਗੱਲ ਇਹ ਆ ਝਗੜਾ ਆਪਸੀ ਸੀ ਖੋਹ ਦਾ ਵਿੱਚ ਵੈਸੇ ਹੀ ਕਹਿ ਦਿੱਤਾ ਕਿ ਖੋਹ ਹੋ ਗਈ ਮੇਰੇ ਨਾਲ ਮੈਟਰ ਇਹ ਹੋਇਆ ਫਿਰ ਕਹਿੰਦਾ ਦਰਖਾਸਤ ਦੇ ਬੰਦੇ ਦੇ ਪ੍ਰੀਵੈਂਟਿਵ ਐਕਸ਼ਨ ਲੈ ਲਈਏ ਜੋ ਵੀ ਕਰ ਲਈ ਉਹ ਵੀ ਨਹੀਂ ਦਿੱਤਾ ਮਸਲਾ ਸਿਵਲ ਲੀਡਰੀ ਚ ਆਮਕਾਨ ਦਾ ਆ ਇਹ ਚਮਕਾਰੇ ਨੇ ਨਾਥਿੰਗ ਐਲਸ ਇਹਨਾਂ ਦੇ ਬੇਰਤ ਨਾ ਲਗਾਇਆ ਗਿਆ ਇਹ ਲੀਡਰੀ ਕਰਦੇ ਨੇ ਇਹ ਲੀਡਰੀ ਕਰਕੇ ਹੀ ਆ ਜੀ ਹੋਰ ਕੁਝ ਨਹੀਂ ਹੈਗਾ ਤੇ ਹੁਣ ਕੀ ਐਕਸ਼ਨ ਕੀਤਾ ਜਾਣਾ ਜਿਹੜੀ ਬੰਦਾ ਸਿਸਟਮ ਦੇਖ ਲਵਾਂਗੇ ਉਹ ਚੰਗੀ ਤਰ੍ਹਾਂ ਲਈ ਵੈਰੀਫਾਈ ਕਰ ਲਾਂਗੇ ਕਿ ਇਹਦੇ ਕਿਹਨੇ ਕੀ ਕੀਤਾ ਠੀਕ ਪ੍ਰਧਾਨ ਜੀ ਲੈ ਆਇਆ ਜੀ ਕਹਿੰਦਾ ਕੋਈ ਲੁੱਟ ਖੋਈ ਭਾਈ ਸਾਹਿਬ ਕੋਈ ਲੁੱਟ ਖੋਣੀ ਹੋਈ ਇਹ ਥਰੋ ਲਈ ਚੱਕ ਵੀ ਕਰ ਲਾਂਗੇ ਈਵਨ ਪਾਦਰਕੇ ਐਸੋਸੀਏਸ਼ਨ ਤੋਂ ਚੈੱਕ ਕਰਾਵਾਂਗੇ ਕੀ ਹੋਇਆ ਕੀ ਸੀ ਹੋਰ ਦੱਸੋ ਸਰ ਗੱਲਬਾਤ ਕੀਤੀ ਕਿ ਕੀ ਨਿਕਲ ਕੇ ਸਾਹਮਣੇ ਆ ਝਗੜਾ ਸੀਗਾ ਜੀ ਆਪਸੀ ਇਨਫੋਰਮੇਸ਼ਨ ਗਲਤੀ ਤੀ ਖੋ ਹੋ ਗਈ ਇਹ ਪੇਮੈਂਟ ਨੂੰ ਲੈ ਕੇ ਮੈਨੂੰ ਨਹੀਂ ਪਤਾ ਕੀ ਹੋਇਆ ਹੋਊਗਾ ਪਰ ਇਨਫੋਰਮੇਸ਼ਨ ਸ਼ਾਇਦ ਗਲਤ ਆਈ ਸੀਗੀ ਚੜਾਈ ਧਰਨਾ ਲਾਇਆ ਗਿਆ ਦੇਰ ਰਾਤ ਦਾ ਮਾਮਲਾ ਕੀ ਹੈ ਕੋਈ ਧਰਨਾ ਨਹੀਂ ਲਾਇਆ ਗਿਆ ਕੋਈ ਸੜਕ ਨਹੀਂ ਜਾਮ ਕੀਤੀ ਖਾਣੇ ਦਾ ਰਸਤਾ ਖੁੱਲਾ ਹੈ ਇੱਕ ਸਾਈਡ ਤੇ ਬੈਠੇ ਆ ਜੀ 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 ਕਿਉਂਕਿ ਲਗਾਤਾਰ ਬਹਾਦਰ ਕੇ ਰੋਡ ਦੇ ਜਿਹੜੀਆਂ ਫੈਕਟਰੀਜ਼ ਨੇ ਜੀ ਉਹਨਾਂ ਦੇ ਕੰਮ ਕਰਨ ਵਾਲੇ ਸਾਡੇ ਜਿਹੜੇ ਮਜ਼ਦੂਰ ਭਰਾ ਨੇ ਜੀ ਉਹਨਾਂ ਦੇ ਨਾਲ ਕੁਝ ਲੋਕ ਮਾੜੇ ਅੰਸਰ ਜਿਹੜੇ ਆ ਉਥੇ ਛੀਨਾ ਚਪਟੀ ਦੀਆਂ ਵਾਰਤਾ ਕਰਦੇ ਹੋਣੇ ਆਈਦਰ ਆਪਾਂ ਮੀਡੀਆ 'ਚ ਪੜਦੇ ਆ ਤੇ ਸਾਡੀ ਬਹਾਦਰ ਪੰਜਾਬ ਪੁਲਿਸ ਲਗਾਤਾਰ ਉਹਨਾਂ ਦੇ ਨਕੇਲ ਵੀ ਕੱਸਦੀ ਹੈ ਤੁਹਾਡੀ ਮੀਡੀਆ ਦੇ ਮਾਧਿਅਮ ਨਾਲ ਇਹ ਵੀ ਦੇਖਣ ਨੂੰ ਮਿਲਦਾ ਹੈ ਕਿ ਪੁਲਿਸ ਵੱਲੋਂ ਕੋਈ ਕਸਰ ਨਹੀਂ ਛੱਡੀ ਜਾਂਦੀ ਇਹ ਜੇ ਮਾੜੇ ਅੰਸਰਾਂ ਨੂੰ ਕਾਬੂ ਕਰਨ ਚ ਔਰ ਖਾਸ ਕਰਕੇ ਸਾਡੇ ਲੁਧਿਆਣੇ ਦੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਕੁਲਦੀਪ ਚਾਹਲ ਜੀ ਵੱਲੋਂ ਇੱਕ ਬੜਾ ਵੱਡਾ ਮਹਿੰਮ ਚਲਾਈ ਗਈ ਹੈ ਲਗਾਤਾਰ ਮਾੜੇ ਅੰਸਰਾਂ ਦੇ ਖਿਲਾਫ ਉਹਦੇ ਤਹਿਤ ਲਗਾਤਾਰੀ ਮਾੜੇ ਅੰਸਰਾਂ ਦੇ ਖਿਲਾਫ ਕਾਬੂ ਕਰਨ ਦੀ ਉਹਨਾਂ ਦੇ ਪਰਚੇ ਦਰਜ ਕਰਨ ਦੀ ਵੀ ਰਿਪੋਰਟਾਂ ਦੇਖਦੇ ਆ ਜੀ ਇਸੇ ਤਰੀਕੇ ਦਾ ਇੱਕ ਮਸਲਾ ਅੱਜ ਬਹਾਦਰ ਕੇ ਰੋਡ ਵਿਖੇ ਜਿਹੜੀ ਮੇਲ ਹੈ ਜਿਹਨੇ ਓਨਰ ਨੇ ਵਿਵੇਕ ਜੈਨ ਜੀ ਵਿਜੇਸ਼ ਜੈਨ ਜੀ ਉੱਥੇ ਸਾਡੀ ਪਾਰਟੀ ਦੇ ਯੁਵਾ ਜ਼ਿਲ੍ਹਾ ਪ੍ਰਧਾਨ ਦੀਪਕ ਰਾਣਾ ਦੀਪੂ ਜੀ ਬਤੌਰ ਇੱਕ ਮੈਨੇਜਰ ਉੱਥੇ ਜੌਬ ਕਰਦੇ ਆ ਉੱਥੇ ਗਲੀ ਦੇ ਵਿੱਚ ਸਾਡੇ ਕੁਝ ਮਜ਼ਦੂਰ ਭਰਾਵਾਂ ਦੇ ਨਾਲ ਕੁਝ ਲੋਕਾਂ ਨੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਮਾਰਨ ਦਾ ਕੋਟੰਦਾ ਪ੍ਰਯਾਸ ਕੀਤਾ ਇਹ ਜਦੋਂ ਉਸ ਵਿਚ ਵਿਚਾਲੇ ਪੈ ਗਏ ਇਹਨਾਂ ਨੇ ਪੁਲਿਸ ਦੀ ਮਦਦ ਲੈਣੀ ਚਾਹੀ ਸਾਨੂੰ ਵੀ ਇਹਨਾਂ ਦੀ ਕਾਲ ਆਈ ਤੇ ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਮੌਕੇ ਤੇ ਪੁਲਿਸ ਨੂੰ ਬੁਲਾਓ ਕਿ ਆਪਾਂ ਕਾਨੂੰਨ ਹੱਥ ਨਹੀਂ ਲੈਣਾ ਕਿ ਸਾਡੀ ਪਾਰਟੀ ਸ਼ਿਵ ਸੇਨਾ ਉਹਦੇ ਬਾਲਾ ਸਾਹਿਬ ਠਾਕਰੇ ਇੱਕ ਨੈਸ਼ਨਲ ਪਾਰਟੀ ਹੈ ਕਾਨੂੰਨ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕ ਆ ਔਰ ਸਾਡਾ ਇਤਿਹਾਸ ਗਵਾਇਆ ਵਾ ਅਸੀਂ ਕਦੀ ਵੀ ਪੰਜਾਬ ਦੀ ਲੁਧਿਆਣੇ ਦੀ ਅਮਨ ਸ਼ਾਂਤੀ ਦੇ ਵਿੱਚ ਕਦੇ ਵੀ ਦਰਾਰ ਪੈਣ ਦੇ ਵਿੱਚ ਕਦੀ ਵੀ ਅਸੀਂ ਆਪਣਾ ਰੋਲ ਨਹੀਂ ਕਦੀ ਅਦਾ ਕੀਤਾ ਹਮੇਸ਼ਾ ਅਸੀਂ ਭਾਈਚਾਰਕ ਸਾਂਝ ਨੂੰ ਬਣਾਉਣ ਦੇ ਵਿੱਚ ਹਮੇਸ਼ਾ ਅਸੀਂ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੇ ਵਿੱਚ ਪੰਜਾਬ ਦੀ ਅਮਨ ਸ਼ਾਂਤੀ ਕਾਇਮ ਰੱਖਣ ਦੇ ਵਿੱਚ ਜਿਹੜੇ ਮਾੜੇ ਅੰਸਰ ਕੁਝ ਦਰਾਰ ਵੀ ਪਾਉਂਦੇ ਉਹਨਾਂ ਦੇ ਖਿਲਾਫ ਡਟ ਕੇ ਚਾਹੇ ਵਿਦੇਸ਼ਾਂ ਵਾਲੇ ਹੋਣ ਚਾਹੇ ਸਾਡੇ ਵਾਲੇ ਕੋਈ ਨਾਮ ਬੁਲਾ ਕੇ ਬੈਠੇ ਹੋਣ ਅੱਜ ਕੀ ਹੋਇਆ ਜਿਹੜਾ ਅੱਜ ਜਦੋਂ ਲੇਬਰ ਦੇ ਨਾਲ ਬੱਤਸ ਲੁਕੀ ਹੋਈ ਉੱਥੇ ਮਾਰੰਗ ਕੁੱਟਣ ਦਾ ਪ੍ਰਿਆਸ ਹੋਇਆ ਛੀਨਾ ਚਪਟੀਆਂ ਲੇਬਰ ਖੜੀ ਆ ਉਸ ਫੈਕਟਰੀ ਦੀ ਤਮਾਮ ਲੇਬਰ ਹੈ ਤੇ ਦੀਪਕ ਰਾਉਣਾ ਦੀਪੂ ਸਾਡੇ ਯਰੇ ਯੁਵਾ ਪ੍ਰਧਾਨ ਵੀਰੇ ਔਰ ਉੱਥੇ ਜਦੋਂ ਉਹਨਾਂ ਨੇ ਵਿਚ ਵਿਚਾਲੇ ਪੈਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਪਤਾ ਨਹੀਂ ਸੀ ਵੀ ਇਹ ਕਿਹੜੀ ਹੱਦ ਦਾ ਥਾਣਾ ਇਹਦੀ ਉਹਨਾਂ ਦੇ ਕੋਲ ਬਸਤੀ ਜੋਧੇ ਵਾਲਾ ਐਸਐਚਓ ਸਾਹਿਬ ਦਾ ਨੰਬਰ ਸੀ ਉਹਨਾਂ ਨੇ ਤਰੰਤ ਜਿਹੜਾ ਬਸਤੀ ਜੋਧੇ ਵਾਲਾ ਐਸਐਚਓ ਸਾਹਿਬ ਗੁਰਦਿਆਲ ਸਿੰਘ ਜੀ ਨੂੰ ਫੋਨ ਕਰਿਆ ਜੀ ਔਰ ਬੜੇ ਘਬਰਾੜ ਦੇ ਵਿੱਚ ਤੁਸੀਂ ਇੱਕ ਮਿੰਟਾ ਰਿਕਾਰਡਿੰਗ ਸੁਣ ਸਕਦੇ ਹੋ ਜੀ ਜੀ ਕਿ ਉਹਨਾਂ ਨੇ ਇੱਕ ਮਿੰਟ ਮੈਂ ਤੁਹਾਨੂੰ ਦੱਸ ਦਿੰਦਾ ਜੀ ਇੱਕ ਮਿੰਟ ਸੁਣ ਲਓ ਇੱਕ ਮਿੰਟ ਮੈਂ ਮਾਫੀ ਚਾਹੁੰਦਾ ਸੁਣ ਲਓ ਜੀ ਤੁਹਾਨੂੰ ਮਸਲਾ ਪੂਰਾ ਪਤਾ ਹੋਣਾ ਜ਼ਰੂਰੀ ਹੈ ਉਹਨਾਂ ਨੇ ਜਦੋਂ ਮਾਫੀ ਚਾਹੁੰਦਾ ਜੀ ਉਹਨਾਂ ਨੇ ਜਦੋਂ ਇੱਕ ਮਿੰਟ ਸਰ ਮੈਂ ਤੁਹਾਨੂੰ ਤਹੀ ਰਿਕਾਰਡਿੰਗ ਸੁਣਾ ਰਿਹਾ ਜੀ ਤੁਹਾਡੀ ਗੱਲ ਤੁਸੀਂ ਜਿਹੜੀ ਸਵਾਲ ਪੁੱਛਣਾ ਹੁੰਦਾ ਮੈਂ ਜਵਾਬ ਪਹਿਲੇ ਹੀ ਦੇ ਦਿੱਤਾ ਜੀ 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 ਆ ਸੁਣ ਲੋ ਜੇ ਇੱਕ ਵਾਰੀ ਅਵਾਇ ਘਟ ਆ ਰਹੀ ਹੈ ਚਲੋ ਤੁਹਾਨੂੰ ਭੇਜ ਦਿਆਂਗੇ ਇਹਦੇ ਵਿੱਚ ਦੀਪਕ ਰਾਣਾ ਦੀਪੂ ਜੀ ਨੇ ਥਾਣਾ ਬਸਤੀ ਜੋਧੇਵਾਲ ਦੇ ਐਸ ਐਚ ਓ ਸਾਹਿਬ ਨੂੰ ਦੱਸਿਆ ਵੀ ਮੈਂ ਉੱਥੇ ਕੰਮ ਕਰਦਾ ਉੱਥੇ ਕੁਝ ਲੋਕਾਂ ਵੱਲੋਂ ਮੇਰੇ ਤੇ ਇਟਾ-ਉਟਾ ਮਾਰ ਕੇ ਦਾਤ ਚਲਾ ਕੇ ਅਟੈਕ ਕੀਤਾ ਗਿਆ ਤੇ ਉਹ ਕਹਿੰਦੇ ਲੋਕੇਸ਼ਨ ਕਿਹੜੀ ਹੈ ਕਹਿੰਦੇ ਚੂੰਗੀ ਦੇ ਕੋਲ ਬਹਾਦਰ ਕੇ ਰੋੜ ਜੋ ਇਹ ਕਹਿ ਰਹੇ ਤੇ ਉਹਨਾਂ ਨੇ ਕਿਹਾ ਵੀ ਇਹ ਹੱਦ ਜਿਹੜੀ ਹੈ ਥਾਣਾ ਸਲੇਮ ਟਾਬਰੀ ਦੀ ਪੈਂਦੀ ਹੈ ਤੁਰੰਤ ਮੈਸੇਜ 'ਚ ਸਭ ਨੂੰ ਦੱਸਦਾ ਜੀ ਥਾਣਾ ਸਲੇਮ ਟਾਬਰੀ ਦੇ ਐਸ ਐਚ ਓ ਸਾਹਿਬ ਨੂੰ ਉਹਨਾਂ ਨੇ ਫੋਨ ਕਰਿਆ ਤੇ ਪੁਲਿਸ ਜਿਹੜੀ ਹੈ ਉੱਥੇ ਕੁਛ देर बाद ਪਹੁੰਚੀ ਜੀ ਜਿਹੜੀ ਐਲ ਡੀ ਕੋ ਚੌਂਕੀ ਚਾਰ ਸਾਹਿਬ ਨੇ ਉੱਥੇ ਪਹੁੰਚੀ ਪੁਲਿਸ ਜਿਹੜੀ ਪੀ ਸੀ ਆਰ ਵੀ ਪਹੁੰਚਿਆ ਲੇਕਿਨ ਮੈਂ ਜਦੋਂ ਫੋਨ ਕਰਿਆ ਐਸ ਐਚ ਓ ਸਲੇਮ ਟਾਬਰੀ ਸਾਹਿਬ ਨੂੰ ਉਹਨਾਂ ਨੇ ਕਿਹਾ ਵੀ ਤੁਹਾਡੇ ਬੰਦੇ ਨੇ ਗਮਰਾਹ ਕੀਤਾ ਪੁਲਿਸ ਨੂੰ ਵੀ ਇਹਨੇ ਦੱਸਿਆ ਵੀ ਖੋ ਹੋਈ ਹੈ ਮੈਂ ਬੜਾ ਚੰਬ ਹੋਇਆ ਹੈਰਾਨ ਹੋਇਆ ਵੀ ਸਾਡੇ ਬੰਦੇ ਤੋਂ ਜਿਹੜੀ ਵੱਡੀ ਗਲਤੀ ਹੋਈ ਮ ਕਿ ਤੁਸੀਂ ਪੁਲਿਸ ਨੂੰ ਗੁੰਮਰਾਹ ਕਿਉਂ ਕੀਤਾ ਇਹ ਕਹਿੰਦੇ ਸਰ ਮੇਰੇ ਕੋਲ ਤਾਂ ਕੁਦਰਤੀ ਫੋਨ ਮੇਰਾ ਰਿਕਾਰਡਿੰਗ ਵਾਲਾ ਮੈਂ ਇਸ ਤਰੀਕੇ ਨਾਲ ਕੋਈ ਪੁਲਿਸ ਨੂੰ ਗੁੰਮਰਾਹ ਨਹੀਂ ਕੀਤਾ ਜੋ ਮੇਰੇ ਤੇ ਅਸਲੀਅਤ ਚ ਹਮਲਾ ਹੋਇਆ ਮੈਂ ਉਹਦੇ ਬਾਰੇ ਦੱਸਿਆ ਮਾੜੇ ਅਨਸਰਾਂ ਨੇ ਕਾਰਨ ਸਰ ਤਰਨਾਏ ਇਹ ਲਗਾਣਾ ਪਿਆ ਗਿਆ ਕਿਉਂਕਿ ਪੁਲਿਸ ਨੇ ਜਿਹੜਾ ਤੁਹਾਡੇ ਤੱਕ ਕੋਈ ਕ੍ਰਾਈਮ ਹੋ ਰਿਹਾ ਉਹ ਤੁਹਾਡੇ ਤੱਕ ਸੂਚਨਾ ਪਹੁੰਚਾਰਿਆ ਤੁਹਾਡੀ ਮਦਦ ਲਈ ਗੁਹਾਰ ਮੰਗ ਰਿਹਾ ਅਸੀਂ ਉਹਨੂੰ ਸ਼ੱਕ ਦੇ ਤੁਹਾਨੂੰ ਵੀ ਦੱਸਿਆ ਉਹਨਾਂ ਨੇ ਕਿ ਭਾਈ ਵੀ ਇਹਨੇ ਗੁੰਮਰਾਹ ਕੀਤਾ ਤੇ ਜਦ ਕਿ ਉਹਦੇ ਮੋਬਾਈਲ 'ਚ ਰਿਕਾਰਡਿੰਗ ਹੈ ਮੈਂ ਥਾਣਾ ਸਲੇਮ ਟਾਬਰੀ ਪਹੁੰਚ ਕੇ ਸਾਡੀ ਟੀਮ ਨੇ ਦੁਬਾਰਾ ਵੀ ਹੋ ਸਕਦਾ ਕੀਤਾ ਇਸ ਦੱਸਣ ਦੇ ਵਿੱਚ ਕੋਈ ਸਮਝਣ ਦੇ ਵਿੱਚ ਗਲਤੀ ਰਹਿ ਗਈ ਹੋਵੇ ਅਸੀਂ ਥਾਣਾ ਬਸਤੀ ਜੋਧੇਵਾਲ ਦੇ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਗੁਰਦੇਵਾਲ ਸਿੰਘ ਜੀ ਨੂੰ ਉਹ ਫੇਰ ਅਹੀ ਗੱਲ ਕਹਿ ਰਹੇ ਵੀ ਤੁਹਾਡੇ ਦੀਪਕ ਰਾਣਾ ਦੀਪੂ ਨੇ ਇਹ ਗੱਲ ਕਹੀ ਹੈ ਕਿ ਮੇਰੇ ਨਾਲ ਖੋਹ ਹੋਈ ਹੈ ਉਹਨੇ ਬਿਲਕੁਲ ਨਹੀਂ ਕਿਹਾ ਮੇਰੇ ਤੇ ਹਮਲਾ ਹੋਇਆ ਤੇ ਅਸੀਂ ਦੁਬਾਰਾ ਉਹਨਾਂ ਨੂੰ ਕਿਹਾ ਸਾਹਿਬ ਤੁਹਾਨੂੰ ਕੋਈ ਭੁਲੇਖਾ ਤਾਂ ਨਹੀਂ ਲੱਗਿਆ ਕੋਈ ਮਿਸ ਅੰਡਰਸਟੈਂਡਿੰਗ ਤਾਂ ਨਹੀਂ ਕਹਿੰਦੇ ਨਹੀਂ ਆਈ ਐਮ ਵੈਰੀ ਸ਼ੋਰ ਕਿ ਇਹ ਨਹੀਂ ਗੱਲ ਕਹੀ ਹੈ ਕਿ ਮੈਂ ਜਰੀ ਮੇਰੇ ਤਾਂ ਇਹ ਸਾਡੀ ਇਹ ਮੰਨਣਾ ਕਿ ਇੱਕ ਐਸਐਚਓ ਬਸਤੀ ਜੋਧੇ ਵਾਲ ਨੇ थाना ਸਰੇਮ ਟਾਲਰੀ ਦੇ ਹੋਣ ਹਾਰ ਐਸਐਚਓ ਸਾਹਿਬ ਨੂੰ ਕਿਤੇ ਦੱਸਣ ਦੇ ਵਿੱਚ ਮਿਸਗਾਈਡ ਕੀਤਾ ਜਿੱਤੋਂ ਮੌਕੇ ਦੀ ਨਿਜਾਕਤ ਨੂੰ ਦੇਖਦੇ ਹੋਏ ਮੌਕੇ ਦੇ ਕਰਾਸ ਵੈਰੀਫਾਈ ਨਹੀਂ ਕੀਤਾ ਗਿਆ ਸਾਹਿਬ ਵੱਲੋਂ ਉਲਟਾ ਦੀਪਕ ਰਾਣਾ ਦੀਪੂ ਨੂੰ ਹੀ ਸਵਾਲਾਂ ਦੇ ਕਟਗਰੇ 'ਚ ਇਹਦੇ ਨਾਲ ਬੱਸ ਲੁਕੀ ਵੀ ਤੈਨੂੰ ਅੰਦਰ ਦੇ ਦੇ ਦਾਂਗੇ ਵੀ ਜੇ ਤੂੰ ਝੂਠ ਬੋਲਿਆ ਲੇਕਿਨ ਪਹਿਲਾਂ ਚੈੱਕ ਤਾਂ ਕਰ ਲੋ ਇਹ ਕਿੰਨੇ ਵਜੇ ਇਹ ਸਾਡਾ ਇੱਥੇ ਬੈਠਣ ਦਾ ਅੱਜ ਰੋਸ਼ ਜਿਹੜਾ ਇਹ ਕੱਲ ਨੂੰ ਕਿੱਦਾਂ ਕੋਈ ਹਿੰਮਤ ਕਰੇਗਾ ਸਾਡੇ ਵਰਗਾ ਸਮਾਜ ਸੇਵੀ ਜਾਂ ਹੋਰ ਕੋਈ ਸਮਾਜੀ ਸੇਵੀ ਸੰਗਠਨ ਨੇ ਜਾਂ ਹੋਰ ਕੋਈ ਸਮਾਜ ਦੇ ਜਾਗਰੂਕ ਲੋਕ ਨੇ ਉਹ ਕਿਦਾਂ ਹਿੰਮਤ ਕਰਨਗੇ ਪੰਜਾਬ ਦੀ ਕੰਪਲੇਂਟ ਤਾਂ ਕੰਪਲੀਟ ਨਹੀਂ ਦਿੱਤੀ ਕੰਪਲੇਂਟ ਕੰਪਲੀਟ ਸਰ ਕੀ ਦੇਗਾ ਬੰਦਾ ਜਦੋਂ ਥਾਣੇ ਆਗੇ ਤੁਰਨਾ ਬਸ ਲੁਕੀ ਹੋ ਜੇ ਤੁਹਾਨੂੰ ਹੀ ਉਲਟਾ ਗਿਆ ਤਾਂ ਜਾਵੇ ਵੀ ਅਸੀਂ ਤੁਹਾਨੂੰ ਜੇ ਤੂੰ ਗਲਤ ਹੋਇਆ ਤੂੰ ਚੁੱਕ ਲਾਂਗੇ ਪਹਿਲਾਂ ਵੈਰੀਫਾਈ ਦਾ ਕਰ ਲੋ ਕਿਦਾਂ ਸਰਿਆ ਮੈਨੂੰ ਲੜਾਈ ਦਾ ਰੂਪ ਦੇ ਦਿੱਤਾ ਗਿਆ ਕਿ ਸਾਰੀ ਲੇਬਰ ਇੱਤੇ ਖੜੀ ਹੈ ਉਹਨਾਂ ਨੂੰ ਪੁੱਛ ਸਕਦੇ ਹੋ ਵੀ ਮਾਮਲਾ ਕੀ ਹੈ ਸਾਡੀ ਸ਼ੇਵਸਨਾ ਦੇ ਟਿਕਲਮੈਂ ਇੱਕ ਗੱਲ ਮੈਂ ਕਲੀਅਰ ਕਰ ਦੇਣਾ ਚਾਹਨਾ ਕੋਈ ਸ਼ੇਵਸਨਾ ਨੂੰ ਰਾਜਨੀਤਿਕ ਝੰਡਾ ਲੈ ਕੇ ਇਥੇ ਬੈਠੀ ਅਸੀਂ ਆਪਦੇ ਘਰਾਂ 'ਚ ਮਹਫੂਜ਼ਰਾਹ ਉਹਨਾਂ ਬੈਠੇ ਆ ਕਿਉਂਕਿ ਪੜੀ ਪੰਜਾਬ ਦੀ ਜਿਹੜੀ ਬਹਾਦਰ ਪੁਲਿਸ ਆ ਉਹ ਸੜਕਾਂ ਦੇ ਜਾਗਦੀ ਆ ਕੋਈ ਸੰਦੇਹ ਨਹੀਂ ਹੈ ਕੋਈ ਸ਼ੱਕ ਨਹੀਂ ਹੈ ਸਾਡੀ ਪੰਜਾਬ ਦੀ ਬਹਾਦਰ ਪੁਲਿਸ ਦੀ ਕਾਬਲੀਅਤ ਸਰ ਉਹਨਾਂ ਦਾ ਕਹਿਣਾ ਕਿ ਰਾਜਨੀਤੀ ਚਮਕਾਈ ਜਾ ਰਹੀ ਬਸ ਰਾਜਨੀਤੀ ਇਹ ਸਾਡੇ ਨਾਲੋਂ ਵੱਧ ਤੁਸੀਂ ਦੱਸ ਸਕਦੇ ਹੋ ਮੀਡੀਆ ਦੇ ਭਰਾ ਕਿ ਸ਼ੇਵ ਸ਼ਨਾ ਉਹਦੇ ਬਾਲਾ ਸਾਹਿਬ ਠਾਕਰੇ ਨਿਆਸਤਕ ਕਿੰਨੀ ਕੀ ਰਾਜਨੀਤੀ ਚਮਕਾਈ ਹੈ ਕਿਉਂਕਿ ਤੁਹਾਡੇ ਤੋਂ ਵੱਧ ਵੀ ਕੋਈ ਤੁਸੀਂ ਚੌਥੇ ਸਤੰਭ ਹੋ ਸਾਡੇ ਭਾਰਤ ਦੇ ਜਿਹੜੇ ਲੋਕਤੰਤਰ ਦਾ ਹਿੱਸਾ ਹੋ ਇਹ ਸਾਡੀ ਪਾਰਟੀ ਵੱਲੋਂ ਲੁਧਿਆਣਾ ਸ਼ਹਿਰ ਚ ਪੰਜਾਬ ਚ ਕਿਹੜੀ ਰਾਜ ਤੇ ਅਸਤ ਕਿਤੀ ਗਈ ਹੈ ਆ ਲੇਬਰ ਖੜੀ ਹੈ ਲੇਬਰ ਨੂੰ ਸਵਾਲਾਂ ਉਹਨਾਂ ਨੂੰ ਜਦੋਂ ਉਹਨਾਂ ਨਾਲ ਹੱਚ ਲਾਕੀ ਹੋਈ ਇਹ ਲਗਾਤਾਰ ਹੁੰਦੀਆਂ ਹਨ ਘਟਨਾਵਾਂ ਬਾਕੀ ਇਹ ਲੇਬਰ ਖੜੀ ਹੈ ਪਰ ਸਾਡੇ ਖੜੇ ਨੇ ਪੈਸੇ ਲਖਾਈ ਜਾ ਰਹੀਆਂ ਹਾਂਜੀ ਕੰਪਲੇਨ ਲਖਾਈ ਜਾ ਰਹੀਆਂ ਪੈਸੇ ਪਹੁੰਚ ਨਹੀਂ ਲੁੱਟ ਕੋਰੀ ਦਾ ਫਿਰ ਆਪਾਂ ਗੱਲ ਕਰ ਰਹੇ ਲੁੱਟ ਕੋ ਤਾਂ ਹੋਈ ਨਹੀਂ ਇਹਨਾਂ ਦੇ ਉੱਪਰ ਹਮਲਾ ਹੋਇਆ ਆ ਭਰਾ ਦੇ ਉੱਤੇ ਉਹਨਾਂ ਨੇ 12 14 ਬੰਦਿਆਂ ਨੇ ਹਮਲਾਵਰਾਂ ਨੇ ਹਮਲਾ ਕਰਨ ਦਾ ਪ੍ਰਯਾਸ ਕੀਤਾ ਹਾਂਜੀ ਹਾਂਜੀ ਕੰਮਰੇ ਲਖਾਵਾਂਗੇ ਲੇਕਿਨ ਉਹਦੇ ਵਿੱਚ ਹੁਣ ਜਿਹੜੇ ਮਜ਼ਦੂਰਾਂ ਦੇ ਹਮਲਾ ਹੋਇਆ ਉਹਦੀ ਬਕਾਇਦਾ ਕਿਉਂਕਿ ਪੁਲਿਸ ਨੇ ਤਾਂ ਕਿਹਾ ਤਾਂ ਵੀ ਲੜਾਈ ਹੋਈ ਹੈ ਨਾਮ ਦੀਪਕ ਰਾਣਾ ਦੀਪੂ ਸ਼ਿਵਸਾਣਾ ਉਹਦਾ ਬਾਲਾ ਸਾਹਿਬ ਠਾਕਰੇ ਤੋਂ ਯੂਥ ਵਿੰਗ ਜ਼ਿਲ੍ਹਾ ਪ੍ਰਧਾਨ ਗੱਲ ਇਸ ਤਰ੍ਹਾਂ ਦੀ ਅੱਜ ਦੇ ਨਾ ਸ਼ਾਮ ਦੇ 8:30 ਵਜੇ ਦਾ ਟਾਈਮ ਸੀਗਾ ਜਿੰਦੇ ਵਿੱਚ ਨਾ ਚਾਰ ਪੰਜ ਅੰਸਰ ਜਿਹੜੇ ਸੀਗੇ ਸ਼ਰਾਫਤੀ ਅੰਸਰ ਹੀ ਕਹਿੰਦੇ ਜੀ ਉਹ ਨਾ ਮੁੰਡੇ ਕਿ ਰੋਜ਼ ਲੇਬਰ ਨੂੰ ਹਰਾਸਮੈਂਟ ਕਰਦੀ ਤੰਗ ਕਰਦੀ ਤੰਗ ਕਿੱਦਾਂ ਕਰ ਤੰਗ ਤੰਗ ਕਿੱਦਾਂ ਕਰਦੀ ਤੰਗ ਕਿ ਤੰਗ ਉਹਨਾਂ ਨੂੰ ਕਿੱਦਾਂ ਕਰਦੀ ਹੈ ਤੰਗ ਇਸ ਤਰ੍ਹਾਂ ਕਰਦੀ ਹੈ ਜੀ ਕਿਉਂਕਿ ਨਾ ਕਦੀ ਉਹਨਾਂ ਦਾ ਫੋਨ ਖੋਲ ਲੈਂਦੀ ਹੈ ਜੀ ਕਦੀ ਅੱਜ ਦੇ ਫੋਨ ਖੋਲ ਲੈਂਦੀ ਹੈ ਕਦੀ ਉਹਨਾਂ ਦੇ ਪੈਸੇ ਖੋਲ ਲੈਂਦੇ ਕਦੀ ਸੱਟਾਂ ਮਾਰ ਦਿੰਦੇ ਜੀ ਰੋਜ਼ ਦਾ ਕੰਮ ਹੈ ਜੀ ਅੱਜ ਦੇ ਟਾਈਮ ਤੇ ਕਿ ਲੋਟ ਲੋਟ ਕੋ ਕੀ ਗਈ ਹੈ ਜੀ ਲੋਟ ਕੋ ਹੀ ਹੁੰਦੀ ਹੈ ਜੀ ਇੱਕ ਨਾ ਦੇਖੋ ਜੀ ਰੋਜ਼ ਦਾ ਡੇਲੀ ਕੰਮ ਹੈ ਲੋਕ ਕਦੀ ਕਹਿੰਦੇ ਨਾ ਲੋਟ ਕੋ ਕਦੀ ਕਹਿੰਦੇ ਨਾ ਲੋਟ ਕੋ ਪਰ ਅੱਜ ਸਾਡੇ ਲੇਬਰ ਦੇ ਵਿੱਚ ਇੱਕ ਸਾਡਾ ਹੈਗਾ ਮੁੰਡਾ ਕੁਤੇਸ਼ਵਰ ਮੁੰਡਾ ਇਹ ਮੁੰਡਾ ਜੀ ਇਹ ਨਾ ਸ਼ਾਮ ਕੇ ਵੇਲੇ ਚਾਹ ਪੀ ਥੱਲੇ ਉਤਰਿਆ ਫੈਕਟਰੀ ਉੱਥੱਲੇ ਚਾਹ ਸ਼ਾਮ ਦੇ ਉੱਤੇ ਨਾ ਦੋ ਚਾਰ ਮੁੰਡੇ ਆਏ ਮੁੰਡਿਆਂ ਨੇ ਕੀ ਕੀਤਾ ਇਹ ਤੋਂ ਨਾ ਪਹਿਲਾਂ ਥੱਪੜ ਮਾਰਿਆ ਹੁੰਦੇ ਥੱਪੜ ਮਾਰ ਕੇ ਹੰਦਾ ਫੋਨ ਵੀ ਖੋ ਫੋਨ ਵੀ ਖੋ ਇਹ ਤੋਂ ਫੋਨ ਖੋਣ ਤੋਂ ਬਾਅਦ ਉਹਨੂੰ ਧਮਕੀ ਦੇ ਕੇ ਗਿਆ ਤੈਨੂੰ ਸ਼ਾਮੀ 8:30 ਵਜੇ ਦੱਸਾਂਗੇ ਇਹ ਨੱਟ ਦਾ ਆਇਆ ਥੱਲੇ ਨੱਟ ਦੇ ਆਇਆ ਕਿਉਂਕਿ ਮੈਂ ਐਡ ਐਡ ਫੈਕਟਰੀ ਦਾ ਮੈਨੇਜਰ ਹਾਂ ਕਿਉਂਕਿ ਕਿਉਂਕਿ ਫੈਕਟਰੀ ਵਿੱਚ ਕੋਈ ਤਕਲੀਫ ਹੁੰਦੀ ਹੈ ਕਿਉਂਕਿ ਮੈਨੂੰ ਅੱਗੇ ਦੱਸਦੇ ਜਿੰਨੀ ਲੇਬਰ ਸਾਰੇ ਮੈਨੂੰ ਅੱਗੇ ਦੱਸਦੇ ਕਿ ਇਦਾਂ ਕੀ ਦੀਪਕ ਜੀ ਇਹ ਦਿੱਕਤ ਹੋਗੀ ਦੀਪਾ ਜੀ ਇਹ ਦਿੱਕਤ ਹੋਗੀ ਮਨੇ ਇਹਨੇ ਆ ਕੇ ਦੱਸਿਆ ਮੈਂ ਫੈਕਟਰੀ ਭੂਮੀਆ ਹਜ਼ਰੀ ਉੱਥੇ ਇਹ ਬੰਦੇ ਇਹਨੇ ਆ ਕੇ ਦੱਸਿਆ ਮੈਨੂੰ ਕਿ ਕਹਿੰਦਾ ਦੀਪਕ ਜੀ ਇਹ ਗੱਲ ਹੋ ਗਈ ਮੈਂ ਇਹਨੂੰ ਕਿਹਾ ਮੈਂ ਕਿਹਾ ਤੂੰ ਤਾਂ ਨਹੀਂ ਕੁਝ ਕਿਹਾ ਕਰ ਤੂੰ ਤਾਂ ਇਹ ਕਹਿੰਦਾ ਮੈਂ ਕਿਸੇ ਨੂੰ ਨਹੀਂ ਕੁਝ ਇਹ ਆਪਣੇ ਲੰਮ ਸਮੇ ਸ਼ਾਮੀ 4 ਵਜੇ ਦੀ ਘਟਨਾ ਸੀ ਉੱਥੇ 8 8:30 ਵਜੇ ਮੁੰਡੇ ਆਏ 10 12 ਮੁੰਡੇ ਆਏ ਜਿਨ੍ਹਾਂ ਕੋ ਦਾਦੂਤ ਸੀਗੇ ਦਾਦੂ ਸੀਗੇ ਉਹਨਾਂ ਨੂੰ ਮੈਂ ਉਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਗੱਲ ਕੀ ਹੋਈ ਹੈ ਕਹਿੰਦੇ ਅਸੀਂ ਇਹਨਾਂ ਨੂੰ ਇਹਨੂੰ ਕੋਈ ਇਹਨੂੰ ਖਿੱਚਿਆ ਬਾਹਰ ਉਨੇ ਹਾਲ ਕੇ ਸਾਰੇ ਡਰਿੰਕ ਕੀਤੇ ਜਿਓ ਇੱਕ ਮੁੰਡੇ ਨੇ ਮੈਨੂੰ ਖਿੱਚੇ ਬਾ ਇਧਰ ਲੈ ਕੇ ਸਾਈਡ ਤੇ ਜਿੰਦੇ ਕੋ ਦਾਤ ਲੱਗਾਈ ਕਹਿੰਦਾ ਮੈਨੂੰ ਸਾਈਡ ਤੇ ਲੈ ਕੇ ਚੱਲ ਗਿਆ ਮੈਂ ਕਹਾ ਨਹੀਂ ਨਹੀਂ ਸਰ ਰੰਜੀਤਕਾਰੀ ਹੈ ਸਰ ਰੰਜੀਤਕਾਰੀ ਕਹੇ ਨਹੀਂ ਇਹ ਲੇਵਰ ਬੰਦਾ ਇੰਦੀ ਕਹੇ ਰੰਜੀਤ ਹੋ ਗਈ ਇੰਨੇ ਕਿਹੜਾ ਕਹੇ ਨਾ ਦੇਖੋ ਪ੍ਰਵਾਸੀ ਬੰਦਾ ਇਹਨਾਂ ਦੀ ਕਰ ਰੰਜੀ ਸਾਈ ਦੱਸੋ ਸੀਸੀਟੀਵੀ ਕੈਮਰਾ ਸਾਹਮਣੇ ਆ ਸੀਸੀਟੀਵੀ ਕੈਮਰਾ ਹੈਗੀ ਜੀ ਸਾਡੇ ਆਫਿਸ ਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਹੈ ਜੀ ਲੱਗੇ ਹੋਏ ਜੀ ਅੱਜ ਤੜ ਨਾਲ ਜਿਹੜਾ ਲਗਾਇਆ ਹੁੰਦਾ ਕਾਰਨ ਕੀ ਕਾਰਨ بس ਕੁਛ ਨਹੀਂ ਹੈ ਜੀ ਬਸ ਥੋੜਾ ਐਸਐਚਓ ਸਾਹਿਬ ਨਾਲ ਥੋੜਾ ਐਸਐਚਓ ਸਾਹਿਬ ਨੂੰ ਬਸ ਇੱਕ ਦਰਖਾਸਤ ਲੈ ਕੇ ਆਇਆ ਐਸਐਸਐਚਓ ਸਾਹਿਬ ਨੂੰ ਬਸਤੀ ਜੋਧੇਵਾਲ ਦੇ ਗੁਰਦਿਆਲ ਸਿੰਘ ਜੀ ਨੇ ਗਲਤ ਮਿਸਗਾਈਡ ਕਰਤਾ ਕਿ ਇਹਨੇ ਮੁੰਡੇ ਨੇ ਕਿਹਾ ਕਿ ਖੋ ਹੋ ਗਈ ਹਾਲਾਂਕਿ ਮੈਂ ਖੋ ਰੇ ਗਾਰੇ ਨਹੀਂ ਕਿਹਾ ਮੇਰੇ ਕੋਲ ਇੱਕ ਇੱਕ ਰਿਕਾਰਡਿੰਗ ਹੁੰਦੀ ਹੈ ਕਿਉਂਕਿ ਅੱਜ ਦੇ ਟਾਈਮ ਤੇ ਸਮਾਰਟਫੋਨ ਹੈ ਕਿਉਂਕਿ ਸਾਰੇ ਕੋਲ ਰਿਕਾਰਡਿੰਗ ਹੁੰਦੀ ਮੇਰੇ ਕੋਲ ਵੀ ਰਿਕਾਰਡਿੰਗ ਹੁੰਦੀ ਹੈ ਫਿਰ ਮੈਂ ਤਾਂ ਵੀ ਐਸਐਚਓ ਸਾਹਿਬ ਨੇ ਥੋੜਾ ਦਬਕਾਇਆ ਮਾਰਿਆ ਦੇਖੋ ਜੀ ਥੋੜਾ ਅਫਸਰ ਲੋਗਾ ਕਿਉਂਕਿ ਉਹਨਾਂ ਸਾਹਮਣੇ ਥੋੜਾਪਨ ਗਲਤ ਟਾਕ ਕਰਾਂਗੇ ਬੁੱਲ ਬੈਂਸਾਂਗੇ ਉਹ ਫਿਰ ਉਹ ਫਿਰ ਅਨਪੜ੍ਹਾਂ ਵਾਲੀ ਗੱਲ ਹੋ ਗਈ ਪਰ ਮੈਂ ਉਹਨਾਂ ਨੂੰ ਬੱਲੇ ਦਰਖਾਸਤ ਹੀ ਦੇਖੋ ਜੀ ਉਹਨਾਂ ਸਾਡੇ ਜੋ ਪੰਜਾਬ ਸਾਡੇ ਚੰਦਰਗਾ ਚੱਡਾ ਪੰਜਾਬ ਪ੍ਰਵਕਤਾ ਜੀ ਜੋ ਉਹਨਾਂ ਨੂੰ ਉਹਨਾਂ ਨੇ ਇੱਕ ਹੁਕਮ ਕਰਨਾ ਜੀ ਜੋ ਕਹਿਣਗੇ ਦਰਖਾਸਤ ਲਗਾਵਾਗੇ ਜੇ ਕਹਿਣਗੇ ਨਹੀਂ ਤਾਂ ਨਹੀਂ ਲਿਖਾ